ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ ਆ। ਦਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਤੁਸੀਂ ਦੇ ਜੀ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰੋ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ ਆ। ਦਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਤੁਸੀਂ ਦੇ ਜੀ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰੋ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ ਆ। ਦਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ।
ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ।
ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਅਸੀਂ ਕੀ ਤੁਸੀਂ ਦੇ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ। ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ ਆ। ਦਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ।
ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਅਸੀਂ ਕੀ ਤੁਸੀਂ ਦੇ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨੱਬੇ ਪਰਸੈਂਟ ਤਾਂ ਮੈਂ ਹੀ ਹੈ। ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ। ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰਿਓ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ ਆ। ਦਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ।
ਯਾਰ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਅਸੀਂ ਕੀ
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨਹੀਂ ਹੈ ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰੋ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਨੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਹੈ ਕਿ ਲੋਕਾਂ ਦੀ ਡਿਮਾਂਡ ਤੋਂ ਬਾਅਦ ਉਹ ਦੋ ਹਜ਼ਾਰ ਸਤਾਈ ਚੋਣਾਂ ਲਈ ਗਿੱਦੜਬਾਹਾ ਤੋਂ ਚੋਣ ਲੜਨਗੇ। ਉਹਨਾਂ ਨੇ ਦੋ ਹਜ਼ਾਰ ਨੌਂ ਦੇ ਵਿੱਚ ਜਲਾਲਾਬਾਦ ਤੋਂ ਜ਼ਿਮਨੀ ਚੋਣ ਜਿੱਤੀ ਸੀ। ਬਾਅਦ ਵਿੱਚ ਉਹਨਾਂ ਨੇ ਦੋ ਹਜ਼ਾਰ ਬਾਰਾਂ ਤੇ ਸਤਾਰਾਂ ਦੇ ਵਿੱਚ ਇਸੇ ਸੀਟ ਤੋਂ ਚੋਣਾਂ ਜਿੱਤੀਆਂ।
ਸੌ ਪਰਸੈਂਟ ਲਓਗੇ ਤਾਂ ਹੀ ਪਾਸ ਹੋਗੇ, ਮਤਲਬ ਚਾਰੇ ਤੇ ਚਾਰੇ ਚਾਹੀਦੇ, ਲਓਗੇ ਕਿ ਨਹੀਂ?
ਇੱਕ ਸੌ ਦਸ ਪਰਸੈਂਟ ਜੀ।
ਪੱਕਾ ਨਜ਼ਾਰਾ ਲਿਆ ਦਿਓ ਯਾਰ। ਤੇ ਉਹਦੇ ਬਾਅਦ ਮੇਰੇ ਕੰਮ ਕਰਨ ਦਾ ਤਰੀਕਾ ਤਾਂ ਪਤਾ ਹੀ ਆ ਤੁਹਾਨੂੰ, ਫਿਰ ਟੈਨਸ਼ਨ ਨਹੀਂ ਲੈਣੀ ਤੁਸੀਂ ਕਿਸੇ ਚੀਜ਼ ਦੀ।
ਤੇ ਤੁਹਾਡੇ ਕਾਗਜ਼ ਵੀ ਪੱਕੇ ਜੀ?
ਯਾਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਕਹਿੰਦਾ ਉਹ ਮੇਰੀ ਗੱਲ ਤਾਂ ਸੁਣਿਆ ਕਰੋ, ਕਾਗਜ਼ ਭਰਦੇ ਨੇ।
ਸਾਡਾ ਸਰਦਾ ਨਹੀਂ ਤੁਹਾਡੇ। ਤੁਸੀਂ ਦੇ ਜੀ ਮਹਾਰਾਜ।
ਪੱਕਾ ਮੈਂ ਤੁਹਾਨੂੰ ਕਹਿ ਰਿਹਾ, ਪਰਿਵਾਰ ਵਿੱਚ ਲੜੂਗਾ। ਬੋਲੇ ਨਹੀਂ ਹੈ ਉਹ ਯਾਰ, ਮੇਰੇ ਹਲੇ ਜਵਾਕ ਦਾ ਇੱਕ ਸਾਲ ਰਹਿ ਗਿਆ ਦਾ ਪੱਕਾ ਜਾਂ ਮੈਂ ਇੱਥੋਂ ਤੇ ਲੜੂੰਗਾ ਹੀ ਲੜੂੰਗਾ। ਗੱਲ ਕਰ ਤੇ ਹੁਣ ਐਂ ਕਰੋ, ਹੁਣ ਮੈਂ ਜਾਣਾ ਅੱਗੇ, ਤੁਸੀਂ ਸੋਲਾਂ ਤਰੀਕ ਨੂੰ ਕਿਤੇ ਵੀ ਆਇਓ, ਚਾਰੇ ਨੂੰ ਹਾਰ ਪਾ ਕੇ ਲੈ ਕੇ ਆਇਓ ਤੇ ਸਬਜ਼ੀਆਂ ਨੂੰ ਸਰ ਜਿਤਾ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।